ਸੋਰਠ ਮਹੱਲਾ ਨੌਵਾਂ। ਮਨ ਰੇ ਪ੍ਰਭੂ ਕੀ ਸਰਨ ਵਿਚਾਰੋ। ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਹਜ਼ੂਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਹਿੰਦ ਦੀ ਚਾਦਰ, ਸ਼ਹੀਦਾਂ ਦੇ ਸਰਤਾਜ, ਤਿਲਕ ਜਨੇਊ ਦੇ ਰਾਖੇ ਸਾਨੂੰ ਸਿੱਖਿਆ ਬਖਸ਼ ਰਹੇ ਹਨ ਕਿ ਕਿਸੇ ਨੂੰ ਸਮਝਾਉਣ ਦੀ ਲੋੜ ਨਹੀਂ ਹੈ, ਸਗੋਂ ਆਪਣੇ ਮਨ ਨੂੰ ਸਮਝਾਵੋ ਅਤੇ ਆਪਣੇ ਮਨ ਵਿੱਚ ਵਿਚਾਰ ਕਰੋ ਕਿ ਏ ਮਨਾ, ਤੂੰ ਮਾਲਕ ਦੀ, ਪ੍ਰਭੂ ਦੀ ਸ਼ਰਨ ਵਿੱਚ ਆ। ਜਹ ਸਿਮਰਤ ਗਨਕਾ ਸੀ ਉਧਰੀ, ਤਾ ਕੋ ਜਗ ਉਰ ਧਾਰੋ। ਗਨਕਾ ਵੇਸਵਾ ਸੀ। ਸਰਦੀਆਂ ਵਿੱਚ ਬਾਰਿਸ਼ ਪੈ ਰਹੀ ਸੀ। ਕੋਈ ਸਾਧੂ ਆਏ ਅਤੇ ਆ ਕੇ ਉਸ ਦਾ ਦਰਵਾਜ਼ਾ ਖੜਕਾਇਆ। ਸਾਧੂਆਂ ਨੇ ਕਿਹਾ ਕਿ ਠੰਡ ਬਹੁਤ ਹੈ, ਗੜੇ ਪੈ ਰਹੇ ਹਨ, ਅਸੀਂ ਘਰ ਦੇ ਅੰਦਰ ਰੁਕਣਾ ਚਾਹੁੰਦੇ ਹਾਂ। ਗਣਕਾ ਕਹਿਣ ਲੱਗੀ, ਧੰਨ ਭਾਗ, ਜੀ ਆਇਆਂ ਨੂੰ। ਪਰ ਸਾਧੂ ਜਦੋਂ ਅੰਦਰ ਪੈਰ ਰੱਖਣ ਲੱਗੇ ਤਦ ਗਨਕਾ ਨੇ ਕਿਹਾ, ਬਾਬਾ ਜੀ ਰੁਕ ਜਾਓ। ਉਹ ਪੁੱਛਣ ਲੱਗੇ, ਬੇਟੀ ਕੀ ਗੱਲ ਹੈ? ਗਨਕਾ ਨੇ ਕਿਹਾ, ਮੈਂ ਵੇਸਵਾ ਹਾਂ, ਮੇਰਾ ਨਾਮ ਗਨਕਾ ਹੈ, ਤੁਸੀਂ ਸਾਧੂ ਹੋ। ਅਗਰ ਤੁਸੀਂ ਮੇਰੇ ਗ੍ਰਹਿ ਵਿੱਚ ਆਓਗੇ ਤਾਂ ਬਦਨਾਮ ਹੋ ਜਾਓਗੇ, ਇਸ ਕਰਕੇ ਤੁਸੀਂ ਮੇਰੇ ਗ੍ਰਹਿ ਵਿੱਚ ਨਾ ਆਵੋ। ਸਾਧੂ ਕਹਿਣ ਲੱਗੇ, ਬੇਟੀ ਕੋਈ ਲੜਕੀ ਵੇਸਵਾ ਨਹੀਂ ਹੈ, ਗਲਤ ਨਹੀਂ ਹੈ, ਸਮਾਜ ਗਲਤ ਹੈ ਜੋ ਉਸ ਲੜਕੀ ਨੂੰ ਵੇਸਵਾ ਬਣਾਉਂਦਾ ਹੈ। ਉਂਝ ਸ਼ਾਇਦ ਅਸੀਂ ਨਾ ਆਉਂਦੇ, ਪਰ ਹੁਣ ਅਸੀਂ ਤੇਰੇ ਘਰ ਜ਼ਰੂਰ ਆਉਣਾ ਹੈ। ਸਾਧੂ ਅੰਦਰ ਗਏ। ਗਨਕਾ ਨੇ ਆਪਣੀ ਸਾਰੀ ਕਹਾਣੀ ਸੁਣਾਈ। ਸਾਧੂ ਨੇ ਉੱਥੋਂ ਤੁਰਨ ਲੱਗਿਆਂ ਗਨਕਾ ਵੇਸਵਾ ਨੂੰ ਇੱਕ ਤੋਤਾ ਦੇ ਦਿੱਤਾ ਅਤੇ ਕਿਹਾ, ਪੁੱਤਰੀ, ਇਹ ਤੋਤਾ ਸਵੇਰੇ ਸ਼ਾਮ ਰਾਮ ਰਾਮ ਕਰਿਆ ਕਰੇਗਾ, ਤੂੰ ਇਸ ਦੇ ਕੋਲੋਂ ਰਾਮ ਰਾਮ ਸੁਣਿਆ ਕਰੀਂ। ਉਸ ਤੋਤੇ ਕੋਲੋਂ ਰਾਮ ਰਾਮ ਸੁਣ ਕੇ ਹੀ ਗਨਕਾ ਵੇਸਵਾ ਬਖਸ਼ੀ ਗਈ। ਆਪਾਂ ਹਰ ਰੋਜ਼ ਗੁਰਬਾਣੀ ਸੁਣਦੇ ਹਾਂ, ਪਰ ਦਿਲੋਂ ਨਹੀਂ ਸੁਣਦੇ, ਇਸ ਕਰਕੇ ਮਾਰ ਖਾਂਦੇ ਹਾਂ। ਮਹਾਰਾਜ ਫਰਮਾਉਂਦੇ ਹਨ ਕਿ ਹੇ ਜੀਵ, ਤੂੰ ਆਪਣੇ ਮਨ ਨੂੰ ਸਮਝਾ ਕਿ ਮਨਾ, ਅਗਰ ਗਨਕਾ ਵੇਸਵਾ ਤੋਤੇ ਕੋਲੋਂ ਰਾਮ ਰਾਮ ਸੁਣ ਕੇ ਬਖਸ਼ੀ ਗਈ ਹੈ, ਫਿਰ ਤੂੰ ਕਿਉਂ ਨਹੀਂ ਬਖਸ਼ਿਆ ਜਾਂਦਾ? ਤੂੰ ਪ੍ਰਭੂ ਦੀ ਸ਼ਰਨ ਵਿੱਚ ਕਿਉਂ ਨਹੀਂ ਆਉਂਦਾ? ਇਹ ਵਿਚਾਰ ਆਪਣੇ ਮਨ ਨਾਲ ਕਰੋ ਕਿ ਮਨਾ, ਤੂੰ ਜ਼ਰੂਰ ਹੀ ਗਲਤ ਹੈ, ਤੂੰ ਠੀਕ ਹੋ ਜਾ ਤਾਂ ਕਿ ਬਖਸ਼ਿਆ ਜਾਵੇ। ਅਟਲ ਭਇਓ ਧਰੂ ਜਾ ਕੇ ਸਿਮਰਨ, ਅਰ ਨਿਰਭੈ ਪਦ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।